ਸਕਰੀਨ ਉੱਪਰ ਤੁਸੀਂ ਕਮੈਂਟ ਦੇਖ ਰਹੇ ਹੋ, ਜਿਸ ਵਿੱਚ ਇੱਕ ਯੂਜ਼ਰ ਵੱਲੋਂ ਪੁੱਛਿਆ ਗਿਆ ਹੈ ਕਿ ਜੇਕਰ ਕੋਈ ਖੇਵਟ ਦਾ ਜੋੜ ਤੇਰਾਂ ਕਨਾਲ ਛੇ ਮਰਲੇ ਹੈ ਤੇ ਉਸ ਵਿੱਚ ਕਿਸੇ ਵਿਅਕਤੀ ਦਾ ਇੱਕ ਬਟਾ ਛੇ ਹਿੱਸਾ ਹੈ, ਤੇ ਉਸ ਇੱਕ ਬਟਾ ਛੇ ਹਿੱਸੇ ਦੇ ਵਿੱਚੋਂ, ਯਾਨੀ ਕਿ ਆਪਣੀ ਮਾਲਕੀ ਦੇ ਵਿੱਚੋਂ, ਜੇਕਰ ਉਹ ਵਿਅਕਤੀ ਬਾਰਾਂ ਮਰਲੇ ਸੇਲ ਕਰ ਦਿੰਦਾ ਹੈ, ਵੇਚ ਦਿੰਦਾ ਹੈ, ਤਾਂ ਬਾਕੀ ਜਿਹੜਾ ਹਿੱਸਾ ਉਹ ਕਿੰਨਾ ਬਚੇਗਾ? ਤਾਂ ਇਸ ਕਮੈਂਟ ਉੱਪਰ ਇੱਕ ਯੂਜ਼ਰ ਸੁੱਖ ਬਰਾੜ ਨੇ ਆਨਸਰ ਦਿੱਤਾ ਹੈ ਇੱਕ ਕਨਾਲ ਬਾਰਾਂ ਮਰਲੇ ਤੇ ਤਿੰਨ ਸਰਸਾਈਆਂ। ਤਾਂ ਇਹ ਆਨਸਰ ਕੀ ਗਲਤ ਹੈ, ਸਹੀ ਹੈ? ਤਾਂ ਇਹ ਆਨਸਰ ਬਿਲਕੁਲ ਸਹੀ ਹੈ, ਪਰ ਯੂਜ਼ਰ ਵੱਲੋਂ ਪੁੱਛਿਆ ਜਾ ਰਿਹਾ ਕਿ ਜੋ ਬਾਕੀ ਬਚੇਗਾ ਹਿੱਸਾ ਉਹ ਬਟਿਆਂ ਵਿੱਚ ਕਿਸ ਤਰ੍ਹਾਂ ਆਪਾਂ ਕੱਢ ਸਕਦੇ ਹਾਂ। ਜਿੰਨਾ ਜਿਹੜਾ ਉਹਨਾਂ ਦਾ ਸਵਾਲ ਹੈ, ਅਸਲ ਦੇ ਵਿੱਚ ਉਹ ਜਾਣਨਾ ਚਾਹੁੰਦਾ ਕਿ ਜੇਕਰ ਉਹ ਆਪਾਂ ਜੋ ਆਇਆ ਹੈ ਇੱਕ ਕਨਾਲ ਬਾਰਾਂ ਮਰਲੇ ਤਿੰਨ ਸਰਸਾਈਆਂ ਨੂੰ ਬਟਿਆਂ ਦੇ ਵਿੱਚ ਕਿੱਦਾਂ ਲਿਖ ਸਕਦੇ ਹਾਂ। ਸੋ ਇਸੇ ਉੱਪਰ ਆਪਾਂ ਅੱਜ ਡਿਸਕਸ਼ਨ ਕਰਾਂਗੇ, ਹਿੱਸੇ ਬਟੇ ਬਣਾ ਕੇ ਦਿਖਾਵਾਂਗੇ ਇਸੇ ਕਮੈਂਟ ਦੇ ਉੱਪਰ। ਸੋ ਦੋਸਤੋ, ਜੇਕਰ ਤੁਸੀਂ ਪਹਿਲੀ ਵਾਰ ਚੈਨਲ 'ਤੇ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇਸ ਤਰ੍ਹਾਂ ਦੇ ਨੌਲੇਜ ਵਾਲੀਆਂ ਵੀਡੀਓ ਇਸ ਚੈਨਲ ਤੇ ਰੋਜ਼ ਆਉਂਦੀਆਂ ਰਹਿੰਦੀਆਂ ਨੇ। ਸੋ ਫਰਦ ਦੇ ਵਿੱਚੋਂ ਹਿੱਸੇ ਕੱਢਣੇ ਮੈਂ ਵਾਰ-ਵਾਰ ਨਹੀਂ ਸਮਝਾਊਂਗਾ, ਕਿਉਂਕਿ ਪਹਿਲਾਂ ਬਹੁਤ ਸਾਰੇ ਵੀਡੀਓ ਆ ਚੁੱਕੀਆਂ ਨੇ। ਜਿਨ੍ਹਾਂ ਨੂੰ ਫਰਦ jamabandi ਦੇ ਵਿੱਚ ਆਪਣੀ ਮਾਲਕੀ ਕੱਢਣੀ ਨਹੀਂ ਆਉਂਦੀ, ਉਹ ਪੁਰਾਣੀਆਂ ਵੀਡੀਓ ਦੇਖ ਸਕਦੇ ਨੇ। ਸਾਰੀਆਂ ਵੀਡੀਓ ਚੈਨਲ 'ਤੇ ਆਲਰੇਡੀ ਪਹਿਲਾਂ ਤੋਂ ਪਈਆਂ ਨੇ। ਸੋ ਹੁਣ ਤੁਸੀਂ ਦੇਖ ਰਹੇ ਹੋ ਕਿ ਜਿਵੇਂ ਇਹਨਾਂ ਵੱਲੋਂ ਕਿਹਾ ਗਿਆ ਕਿ ਤੇਰਾਂ ਕਨਾਲ ਛੇ ਮਰਲੇ ਜਿਹੜਾ ਖੇਵਟ ਜੋੜ ਹੈ ਅਤੇ ਕੁੱਲ ਮਰਲੇ ਮਤਲਬ ਦੋ ਸੌ ਛਿਆਹਠ ਮਰਲੇ ਹੋ ਗਏ। ਸੋ ਸਭ ਤੋਂ ਪਹਿਲਾਂ ਖੇਵਟ ਜੋੜ ਦੇ ਆਪਾਂ ਮਰਲੇ ਬਣਾਉਣੇ ਹੁੰਦੇ ਆ। ਕਿਵੇਂ ਬਣਾਉਣੇ ਹੁੰਦੇ ਆ? ਜੋ ਕਨਾਲਾਂ ਹੁੰਦੀਆਂ ਉਹਨਾਂ ਨੂੰ ਵੀਹ ਨਾਲ ਗੁਣਾ ਕਰਕੇ ਆਪਾਂ ਮਰਲੇ ਬਣਾ ਲੈਂਦੇ ਹਾਂ, ਠੀਕ ਹੈ। ਇੱਥੇ ਤੇਰਾਂ ਕਨਾਲਾਂ, ਤੇਰਾਂ ਕਨਾਲਾਂ ਜਦੋਂ ਅਸੀਂ ਵੀਹ ਨਾਲ ਗੁਣਾ ਕਰਾਂਗੇ, ਮਲਟੀਪਲਾਈ ਕਰਾਂਗੇ, ਪਲੱਸ ਉਸ ਦੇ ਵਿੱਚ ਛੇ ਮਰਲੇ ਅਲੱਗ ਤੋਂ ਨੇ। ਕਿਹੜੇ ਅਲੱਗ ਤੋਂ ਨੇ? ਤੇਰਾਂ ਕਨਾਲ ਛੇ ਮਰਲੇ ਨੇ, ਤਾਂ ਉਹ ਛੇ ਮਰਲੇ ਵੀ ਐਡ ਹੋ ਜਾਣਗੇ। ਉਹ ਤੇਰਾਂ ਨੂੰ ਅਸੀਂ ਵੀਹ ਨਾਲ ਗੁਣਾ ਕਰਾਂਗੇ ਤਾਂ ਦੋ ਸੌ ਸੱਠ ਮਰਲੇ ਉਹ ਹੋ ਜਾਣਗੇ ਅਤੇ ਛੇ ਮਰਲੇ ਪਲੱਸ ਉੱਪਰਲੇ ਪਹਿਲਾਂ ਤੋਂ ਨੇ, ਤਾਂ ਟੋਟਲ ਦੋ ਸੌ ਛਿਆਹਠ ਮਰਲੇ ਹੋ ਗਏ, ਠੀਕ ਹੈ। ਇੱਕ ਤੇਰਾਂ ਕਨਾਲ ਛੇ ਮਰਲੇ ਦੀ ਖੇਵਟ ਦੇ ਨੂੰ ਅਸੀਂ ਦੋ ਸੌ ਛਿਆਹਠ ਮਰਲੇ ਵੀ ਕਹਿ ਸਕਦੇ ਹਾਂ। ਸੋ ਦੋ ਸੋ ਜਦੋਂ ਦੋ ਸੌ ਛਿਆਹਠ ਮਰਲੇ ਅਸੀਂ ਖੇਵਟ ਜੋੜ ਦੇ ਬਣਾ ਲਵਾਂਗੇ ਤਾਂ ਉਸ ਤੋਂ ਬਾਅਦ ਸਾਡਾ ਇਸ ਦੇ ਵਿੱਚ ਹਿੱਸਾ ਇੱਕ ਬਟਾ ਛੇ ਹੈ। ਸੋ ਦੋ ਸੌ ਛਿਆਹਠ ਮਰਲਿਆਂ ਨੂੰ ਜਦੋਂ ਅਸੀਂ ਛੇ 'ਤੇ ਡਿਵਾਈਡ ਕਰਾਂਗੇ, ਮਤਲਬ ਭਾਗ ਕਰਾਂਗੇ, ਤਾਂ ਸਾਡੇ ਕੋਲ ਚੁਤਾਲੀ ਪੁਆਇੰਟ ਤੇਤੀ ਮਰਲੇ ਇੱਥੇ ਆਨਸਰ ਆ ਜਾਵੇਗਾ। ਸੋ ਇੱਕ ਬਟੇ ਛੇ ਹਿੱਸੇ ਦੇ ਮੁਤਾਬਕ ਉਸ ਵਿਅਕਤੀ ਨੂੰ ਜਿਹੜਾ ਦੋ ਕਨਾਲ ਤੇ ਚਾਰ ਪੁਆਇੰਟ ਤੇਤੀ ਮਰਲੇ ਜਿਹੜਾ ਉਸ ਦਾ ਮਾਲਕੀ ਬਣਦੀ ਸੀ, ਜਿਸ ਦੇ ਵਿੱਚ ਉਸਨੇ ਕੀ ਕੀਤਾ, ਬਾਰਾਂ ਮਰਲੇ ਵੇਚ ਦਿੱਤੇ। ਸੋ ਜੇਕਰ ਆਪਾਂ ਬਾਰਾਂ ਮਰਲੇ ਸਿੱਧੇ ਘਟਾਉਣੇ ਆ ਤਾਂ ਜਿਵੇਂ ਇੱਕ ਕਨਾਲ ਬਾਰਾਂ ਮਰਲੇ ਤਿੰਨ ਸਰਸਾਈਆਂ ਅਸੀਂ ਲਿਖ ਸਕਦੇ ਹਾਂ। ਪਰ ਇਸ ਨੂੰ ਅਸੀਂ ਵਟਿਆਂ ਦੇ ਵਿੱਚ ਕਿਵੇਂ ਲਿਖ ਲਿਖ ਸਕਦੇ? ਜਿਵੇਂ ਪਹਿਲਾਂ ਮਾਲਕੀ ਸੀ ਇੱਕ ਵਟਾ ਛੇ ਹਿੱਸਾ, ਸੋ ਹੁਣ ਬਾਕੀ ਜਿਹੜੀ ਮਾਲਕੀ ਉਹ ਇੱਕ ਵਟਾ ਛੇ ਹਿੱਸਾ ਜਿਵੇਂ ਸ਼ੁਰੂ 'ਚ ਮਾਲਕੀ ਸੀ, ਬਾਕੀ ਕਿਵੇਂ ਅਸੀਂ ਕੱਢ ਸਕਦੇ ਹਾਂ ਵੀ ਵਟਿਆਂ ਵਿੱਚ ਕਿੰਨੀ ਮਾਲਕੀ ਰਹੀ, ਠੀਕ ਹੈ। ਜਿਹੜੀ ਇੱਕ ਕਨਾਲ ਬਾਰਾਂ ਮਰਲੇ ਤਿੰਨ ਸਰਸਾਈਆਂ ਸਾਡਾ ਬਾਕੀ ਹਿੱਸਾ ਬਚੇਗਾ ਵੇਚਣ ਤੋਂ ਬਾਅਦ, ਬਾਰਾਂ ਮਰਲੇ ਵੇਚਣ ਤੋਂ ਬਾਅਦ, ਉਸ ਨੂੰ ਅਸੀਂ ਵਟਿਆਂ ਵਿੱਚ ਕਿਵੇਂ ਕੱਢ ਸਕਦੇ ਹਾਂ? ਆਓ ਅੱਗੇ ਆਪਾਂ ਹੁਣ ਇਹ ਸਿੱਖਦੇ ਹਾਂ। ਸੋ ਇੱਥੇ ਤੁਸੀਂ ਦੇਖ ਰਹੇ ਹੋ ਕਿ ਇੱਕ ਵਟਾ ਛੇ ਹਿੱਸੇ ਦੇ ਵਿੱਚੋਂ ਅਸੀਂ ਬਾਰਾਂ ਵਟਾ ਦੋ ਸੌ ਛਿਆਹਠ ਹਿੱਸਾ ਘਟਾ ਦਿੱਤਾ ਹੈ ਅਤੇ ਸਾਡੇ ਕੋਲ ਜੋ ਹਿੱਸਾ ਬਾਕੀ ਬਚਦਾ ਹੈ ਉਹ ਹੈ ਨਾਈਨਟੀ ਸੈਵਨ ਵਟਾ ਸੈਵਨ ਨਾਈਨ ਏਟ, ਮਤਲਬ ਸਤਾਨਵੇਂ ਵਟਾ ਸੱਤ ਸੌ ਅਠਾਨਵੇਂ ਹਿੱਸਾ। ਸੋ ਇੱਕ ਵਟਾ ਛੇ ਹਿੱਸਾ ਦੇ ਵਿੱਚੋਂ ਬਾਰਾਂ ਵਟਾ ਦੋ ਸੌ ਛਿਆਹਠ ਹਿੱਸਾ ਅਸੀਂ ਕਿਉਂ ਕਿੱਥੋਂ ਘਟਾਇਆ, ਠੀਕ ਹੈ। ਇੱਕ ਵਟਾ ਛੇ ਹਿੱਸਾ ਮਤਲਬ ਜੋ ਸਾਡੀ ਪਹਿਲਾਂ ਮਾਲਕੀ ਸੀ, ਠੀਕ ਹੈ। ਬਾਰਾਂ ਵਟਾ ਦੋ ਸੌ ਛਿਆਹਠ ਕਿੱਥੋਂ ਆਇਆ? ਬਾਰਾਂ ਤਾਂ ਮਤਲਬ ਹੋ ਗਿਆ ਬਾਰਾਂ ਮਰਲੇ, ਠੀਕ ਹੈ, ਜੋ ਅਸੀਂ ਵੇਚੇ ਹੈ ਮਰਲੇ। ਦੋ ਸੌ ਛਿਆਹਠ ਹੋ ਗਿਆ ਟੋਟਲ ਖੇਵਟ ਦੇ ਮਰਲੇ। ਸੋ ਜਦੋਂ ਵੀ ਅਸੀਂ ਸਾਰੀ ਖੇਵਟ ਦੇ ਵਿੱਚੋਂ ਕੁਝ ਹਿੱਸਾ ਬੈ ਕਰਦੇ ਹਾਂ ਤਾਂ ਅਸੀਂ ਬਾਕੀ ਹਿੱਸਾ ਬਣਾਉਣ ਦੇ ਲਈ ਕੀ ਕਰਾਂਗੇ? ਜਿੰਨੇ ਕਨਾਲ ਮਰਲੇ ਅਸੀਂ ਵੇਚੇ ਆ, ਉਹਦੇ ਅਸੀਂ ਜੇਕਰ ਕਨਾਲਾਂ ਵੇਚੀਆਂ ਤਾਂ ਅਸੀਂ ਉਹਦੇ ਮਰਲੇ ਬਣਾ ਲਾਂਗੇ, ਠੀਕ ਹੈ। ਉਹਦੇ ਮਰਲੇ ਬਣਾ ਲਓ। ਮੰਨ ਲਓ ਇੱਕ ਕਨਾਲ ਵੇਚਿਆ ਤਾਂ ਉਹਦੇ ਮਰਲੇ ਕਿੰਨੇ ਹੋ ਗਏ? ਵੀਹ। ਤਾਂ ਇੱਥੇ ਅਸੀਂ ਵੇਚੇ ਬਾਰਾਂ ਮਰਲੇ, ਠੀਕ ਹੈ। ਇਸ ਕਰਕੇ ਅਸੀਂ ਇੱਥੇ ਟੋਟਲ ਬਾਰਾਂ ਮਰਲੇ ਉੱਪਰ ਲਿਖਾਂਗੇ ਅਤੇ ਪਲੱਸ ਸਾਰੀ ਖੇਵਟ ਦੇ ਮਰਲੇ, ਸਾਰੀ ਖੇਵਟ ਦੇ ਮਰਲੇ ਸਾਡੇ ਕੋਲ ਕਿੰਨੇ ਸੀ? ਦੋ ਸੌ ਛਿਆਹਠ, ਉਸ ਨੂੰ ਅਸੀਂ ਹੇਠਾਂ ਲਿਖਾਂਗੇ। ਤਾਂ ਇਹ ਸਾਡੇ ਕੋਲੇ ਦੂਜਾ ਹਿੱਸਾ ਵਟਾ ਬਣ ਜਾਵੇਗਾ, ਜਿਸ ਨੂੰ ਅਸੀਂ ਆਪਣੀ ਮਾਲਕੀ ਵਾਲੇ ਇੱਕ ਵਟਾ ਛੇ ਹਿੱਸੇ ਵਿੱਚੋਂ ਘਟਾਵਾਂਗੇ। ਯਾਨੀ ਕਿ ਇੱਕ ਵਟਾ ਛੇ ਹਿੱਸੇ ਦੇ ਵਿੱਚੋਂ ਅਸੀਂ ਬਾਰਾਂ ਵਟਾ ਦੋ ਸੌ ਛਿਆਹਠ, ਬਾਰਾਂ ਕੀ ਹੈ? ਜੋ ਵੇਚੇ ਮਰਲੇ, ਵੇਚੇ ਕਿੰਨੇ ਟੋਟਲ ਖੇਵਟ ਦੇ ਮਰਲਿਆਂ 'ਚ? ਟੋਟਲ ਖੇਵਟ ਕਿੰਨੀ ਸੀ? ਦੋ ਸੌ ਛਿਆਹਠ। ਇੱਕ ਵਟਾ ਛੇ ਮਾਈਨਸ ਬਾਰਾਂ ਵਟਾ ਦੋ ਸੌ ਛਿਆਹਠ ਅਸੀਂ ਜਦੋਂ ਘਟਾਵਾਂਗੇ ਤਾਂ ਸਾਡੇ ਕੋਲ ਸਤਾਨਵੇਂ ਵਟਾ ਜਿਹੜਾ ਸੱਤ ਸੌ ਅਠਾਨਵੇਂ ਉੱਤਰ ਆ ਜਾਵੇਗਾ। ਇਹ ਸਾਡਾ ਬਾਕੀ ਬਚਦਾ ਹਿੱਸਾ ਹੋਵੇਗਾ। ਜਦੋਂ ਤੁਸੀਂ ਇਸ ਹਿੱਸੇ ਰਾਹੀਂ ਮਾਲਕੀ ਕੱਢੋਗੇ, ਠੀਕ ਹੈ, ਪਹਿਲਾਂ ਦੀ ਤਰ੍ਹਾਂ, ਮਤਲਬ ਜੋ ਕੁੱਲ ਖੇਵਟ ਹੈ, ਜੋ ਸਾਡਾ ਟੋਟਲ ਖੇਵਟ ਜੋੜਾ ਦੋ ਸੌ ਛਿਆਹਠ, ਉਹਨੂੰ ਜਦੋਂ ਅਸੀਂ ਸਤਾਨਵੇਂ ਨਾਲ ਗੁਣਾ ਕਰਾਂਗੇ, ਪਲੱਸ ਉਸ ਤੋਂ ਬਾਅਦ ਸੱਤ ਸੌ ਅਠਾਨਵੇਂ 'ਤੇ ਡਿਵਾਈਡ ਕਰਾਂਗੇ, ਤਾਂ ਸਾਡੇ ਕੋਲ ਬੱਤੀ ਪੁਆਇੰਟ ਤੇਤੀ ਮਰਲੇ, ਮਤਲਬ ਇੱਕ ਕਨਾਲ ਬਾਰਾਂ ਮਰਲੇ ਅਤੇ ਤਿੰਨ ਸਰਸਾਈਆਂ ਜਿਹੜਾ ਆਨਸਰ ਆ ਜਾਵੇਗਾ। ਹਿੱਸਾ ਵੱਟਾ ਕੱਢਣਾ ਤੁਹਾਨੂੰ ਸਿੱਖਣਾ ਪਵੇਗਾ, ਨਹੀਂ ਸਿੱਖਿਆ ਤੁਸੀਂ ਪਹਿਲਾਂ ਵਾਲੀ ਵੀਡੀਓ ਵੇਖ ਸਕਦੇ ਹੋ। ਸਤਾਨਵੇਂ ਬਟਾ ਸੱਤ ਸੌ ਅਠਾਨਵੇਂ ਹਿੱਸੇ ਨਾਲ ਜੋ ਤੁਸੀਂ ਮਾਲਕੀ ਕੱਢੋਗੇ ਤਾਂ ਸਾਡੇ ਕੋਲ ਇੱਕ ਨਾਲ ਬਾਰਾਂ ਮਰਲੇ ਤਿੰਨ ਸਰਸਾਈਆਂ ਆਨਸਰ ਆਵੇਗਾ, ਜੋ ਕਿ ਅਸੀਂ ਸਿੱਧੇ ਵੀ ਜਦੋਂ ਅਸੀਂ ਘਟਾਉਣੇ ਆ, ਜੇਕਰ ਸਾਡੀ ਕੁੱਲ ਮਾਲਕੀ ਜਿੰਨੀ ਪਹਿਲਾਂ ਸੀ ਉਸ ਵਿੱਚ ਬਾਰਾਂ ਮਰਲੇ ਘਟਾ ਕੇ ਵੀ ਸਾਡੇ ਕੋਲ ਇਹੀ ਆਨਸਰ ਆਉਂਦਾ, ਅਤੇ ਇਸ ਹਿੱਸੇ ਰਾਹੀਂ ਜਦੋਂ ਅਸੀਂ ਮਾਲਕੀ ਕੱਢਾਂਗੇ ਤਾਂ ਉੱਦਾਂ ਵੀ ਇਹੀ ਆਨਸਰ ਆਵੇਗਾ। ਇਹਦੇ ਨਾਲ ਸਾਡਾ ਕੀ ਫਾਇਦਾ ਹੁੰਦਾ? ਜਦੋਂ ਅਸੀਂ ਆਪਣੀ ਜ਼ਮੀਨ ਕਿਸੇ ਨੂੰ ਵੇਚਦੇ ਹਾਂ, ਠੀਕ ਹੈ, ਜਦੋਂ ਅਸੀਂ ਆਪਣੀ ਜ਼ਮੀਨ ਕਿਸੇ ਨੂੰ ਵੇਚਦੇ ਹਾਂ ਤਾਂ ਸਾਡਾ ਜਿਹੜਾ ਸਾਰਾ ਹਿੱਸਾ ਉੱਥੋਂ ਖਤਮ ਹੋ ਜਾਂਦਾ। ਜੇਕਰ ਅਸੀਂ ਇਸ ਤਰ੍ਹਾਂ ਨਹੀਂ ਵੇਚਦੇ, ਜੇਕਰ ਅਸੀਂ ਸਿੱਧੇ ਹੀ ਮੰਨ ਲਓ ਇੱਕ ਕਨਾਲ ਬਾਰਾਂ ਮਰਲੇ ਸਾਡੀ ਮਾਲਕੀ, ਅਸੀਂ ਆਮ ਤੌਰ 'ਤੇ ਜਿਹੜੇ ਪੁਆਇੰਟ ਛੱਡ ਹੀ ਦਿੰਦੇ ਹਾਂ, ਪੁਆਇੰਟ ਤੇਤੀ, ਠੀਕ ਹੈ, ਜਾਂ ਤਿੰਨ ਸਰਸਾਈਆਂ ਕਹਿ ਲਓ, ਉਹ ਅਸੀਂ ਛੱਡ ਦਿੰਦੇ ਹਾਂ, ਤਾਂ ਉਹ ਉੱਦਾਂ ਹੀ ਬੋਲਦਾ ਰਹਿੰਦਾ, ਨਾ ਉਹ ਵੇਚਣ ਵਾਲੇ ਨੂੰ ਪਤਾ ਹੁੰਦਾ ਅਤੇ ਨਾ ਖਰੀਦਣ ਵਾਲੇ ਨੂੰ ਪਤਾ ਹੁੰਦਾ। ਅਸੀਂ ਮਰਲੇ ਵਟਾ ਮਰਲੇ ਪਾ ਕੇ ਪਾ ਕੇ ਜਿਹੜੀ ਅੱਗੇ ਰਜਿਸਟਰੀ ਕਰਾ ਦਿੰਦੇ ਹਾਂ, ਠੀਕ ਹੈ। ਸੋ ਇੱਦਾਂ ਨਹੀਂ ਹੋਣਾ ਚਾਹੀਦਾ।
ਅਸੀਂ ਕੀ ਕਰਾਂਗੇ, ਹਿੱਸੇ ਵਟਿਆਂ ਦੇ ਵਿੱਚ ਹੀ ਜਿਹੜੇ ਬਣਾ ਕੇ ਅੱਗੇ ਜ਼ਮੀਨ ਅਸੀਂ ਵੇਚਾਂਗੇ ਅੱਗੇ ਜਾਂ ਮਾਲਕੀ ਲਿਖਾਂਗੇ। ਮਰਲੇ ਵਟਾ ਮਰਲੇ ਵੇਚਣਾ ਜਾਂ ਕੁਝ ਵੀ ਹਿੱਸਾ ਪਾ ਦੇਣਾ, ਠੀਕ ਹੈ, ਉਸ ਤਰ੍ਹਾਂ ਹਿੱਸਾ ਵੇਚਣ ਦਾ ਖਤਮ ਨਹੀਂ ਹੁੰਦਾ, ਜਿਸ ਕਰਕੇ ਮਰਲਾ, ਅੱਧਾ ਮਰਲਾ, ਪੌਣਾ ਮਰਲਾ ਇੱਦਾਂ ਹੀ ਜਿਹੜਾ ਉਸਦਾ ਫਾਲਤੂ ਜਾਂਦਾ ਹੈ ਵੇਚਦਾਰ ਦਾ ਅਤੇ ਉੱਦਾਂ ਹੀ ਉਸਦਾ ਜਿਹੜਾ jamabandi ਵਿੱਚ ਨਾਮ ਬੋਲਦਾ ਰਹਿੰਦਾ ਹੈ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵੀਡੀਓ ਕਿੱਦਾਂ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਤੁਹਾਡਾ ਅਗਲਾ ਕਮੈਂਟ ਕੀ ਹੈ, ਤੁਹਾਡਾ ਅਗਲਾ ਸਵਾਲ ਕੀ ਹੈ, ਕਮੈਂਟ ਜ਼ਰੂਰ ਕਰਿਓ। ਉਸ 'ਤੇ ਵੀ ਆਪਾਂ ਵੀਡੀਓ ਬਣਾ ਕੇ ਜ਼ਰੂਰ ਡਿਸਕਸ਼ਨ ਕਰਾਂਗੇ। ਜੇਕਰ ਕੋਈ ਇਸ ਵੀਡੀਓ ਵਿੱਚ ਵੀ ਕੋਈ ਗਲਤੀ ਹੁੰਦੀ ਹੈ ਤਾਂ ਤੁਹਾਡੀ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ। ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ।